ਸ਼੍ਰੀ ਅਕਾਲ ਜੀ। I hope ਤੁਸੀਂ ਵਧੀਆ ਹੋਵੋਗੇ ਤੇ ਪੇਪਰ ਦੀ ਤਿਆਰੀ ਵਧੀਆ ਕਰ ਰਹੇ ਹੋਵੋਗੇ। ਤਾਂ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਣਾ। ਦੋਸਤੋ, ਜੇਕਰ ਵਧੀਆ ਲੱਗੀ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਸਾਰਿਆਂ ਤੱਕ ਵੀਡੀਓ ਪਹੁੰਚ ਸਕੇ, ਅਤੇ ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਦੋਸਤੋ। ਤਾਂ ਪਹਿਲਾ ਕੁਐਸਚਨ ਦੇਖਦੇ ਹਾਂ। ਇਹ ਕਹਿੰਦਾ ਹੈ, ਬਿਆਨ ਅਤੇ ਦੈਨੀ ਕਿਸ ਸੰਗੀਤ ਸਾਜ਼ ਨਾਲ ਸੰਬੰਧਿਤ ਹਨ? ਤਾਂ ਦੋਸਤੋ, ਬਿਆਨ ਯਾਦ ਰੱਖਣਾ, ਬਿਆਨ ਅਤੇ ਦੈਨੀ ਇਹ ਦੋਨੇ ਸਾਡੀਆਂ ਤਬਲੇ ਨਾਲ ਰਿਲੇਟਡ ਹਨ। ਦੋਸਤੋ, ਪੰਜਾਬੀ ਸੱਭਿਆਚਾਰ 'ਚ ਇਸ ਤਰ੍ਹਾਂ ਦੇ ਕੁਐਸਚਨ ਆਉਣਗੇ, ਤਾਂ ਤਬਲਾ ਯਾਦ ਰੱਖਣਾ, ਬਿਆਨ ਅਤੇ ਦੈਨੀ ਵੀ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਕਹਿੰਦਾ ਹੈ ਹੁਣ ਜਿਸ ਤਰ੍ਹਾਂ ਕਿ ਅੰਮ੍ਰਿਤਾ ਸ਼ੇਰਗਿੱਲ ਆ ਗਈ ਸੀ, ਉਸੇ ਤਰ੍ਹਾਂ ਕਿ ਇਹ ਕੁਐਸਚਨ ਹੈ, ਖਿਡਾਰੀ ਬਲਵੀਰ ਸਿੰਘ ਹੇਠ ਲਿਖੀਆਂ ਖੇਡਾਂ ਵਿੱਚੋਂ ਕਿਸ ਨਾਲ ਸੰਬੰਧਿਤ ਹੈ? ਤਾਂ ਦੋਸਤੋ, ਕਬੱਡੀ ਨਹੀਂ ਲਾ ਕੇ ਆਉਣਾ, ਗਲਤ ਕਰ ਆਉਂਗੇ। ਤਾਂ ਇਹ ਕੀ ਹੈ? ਹਾਕੀ ਹੈ ਇਸ ਦਾ ਆਨਸਰ ਦੋਸਤੋ। ਅਗਲਾ ਕੁਐਸਚਨ ਕਹਿੰਦਾ ਹੈ, ਕਿੱਦੀ ਕੜਾ ਪੰਜਾਬ ਦਾ ਇੱਕ ਪੇਂਡੂ ਖੇਡ ਹੈ, ਇਸ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਦੇਖੋ ਦੋਸਤੋ, ਬਹੁਤ ਵਧੀਆ ਕੁਐਸਚਨ ਪਹਿਲਾਂ ਵਾਲੇ ਦੋ ਸਨ ਤੇ ਇੱਕ ਇਹ ਕੁਐਸਚਨ, ਤੇ ਇਸ ਤੋਂ ਅਗਲੇ ਕੁਐਸਚਨ ਵਧੀਆ ਹੋਣਗੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰਨਾ ਤਾਂ ਬਣਦਾ ਦੋਸਤੋ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਕਿੱਦੀ ਕੜਾ ਹੈ ਜੋ ਕੀ ਹੈ, ਨਾ ਖਿੱਡੂ ਹੈ, ਨਾ ਕੋਟਲਾ ਛਪਾਕੀ ਹੈ, ਨਾ ਕਿੱਕਲੀ ਹੈ, ਇਹ ਕੀ ਹੈ? ਸਟੈਪੂ ਹੈ। ਤਾਂ ਯਾਦ ਰੱਖਣਾ ਹੈ, ਪੇਂਡੂ ਖੇਡ ਹੈ ਇਹ ਸਟੈਪੂ। ਅਗਲਾ ਕੁਐਸਚਨ ਕਹਿੰਦਾ ਹੈ, ਇਹਨਾਂ ਵਿੱਚੋਂ ਕਿਹੜੀਆਂ ਪੇਂਡੂ ਖੇਡਾਂ ਮੁੰਡਿਆਂ ਦੁਆਰਾ ਨਹੀਂ ਖੇਡੀਆਂ ਜਾਂਦੀਆਂ? ਤਾਂ ਦੋਸਤੋ, ਮੁੰਡਿਆਂ ਦੁਆਰਾ ਨਹੀਂ ਖੇਡੀ ਜਾਂਦੀਆਂ, ਘੱਗਰ ਫੀਸੀ ਹੈ ਜੋ ਮੁੰਡਿਆਂ ਦੁਆਰਾ ਖੇਡੀ ਜਾਂਦੀ ਹੈ, ਤਾਂ ਇਹ ਤਾਂ ਸਾਡਾ ਗਲਤ ਹੋ ਜਾਵੇਗਾ। ਕਬੱਡੀ ਵੀ ਕੀ ਹੈ? ਪੰਜਾਬ ਦੀ ਰਾਜ ਖੇਡ ਹੈ, ਮੁੰਡਿਆਂ ਦੁਆਰਾ ਖੇਡੀ ਜਾਂਦੀ ਹੈ, ਗਲਤ ਹੋ ਗਿਆ। ਖਿੱਡੂ ਵੀ ਗਲਤ ਹੋ ਗਿਆ। ਤਾਂ ਕੋਟਲਾ ਛਪਾਕੀ ਹੈ, ਆਪਸ਼ਨ 'ਚ ਹੋਵੇਗਾ, ਇਹ ਲੜਕੀਆਂ ਹੀ ਖੇਡਦੇ ਕੋਟਲਾ ਛਪਾਕੀ, ਤਾਂ ਰਾਈਟ ਆਨਸਰ ਹੋਵੇਗਾ ਕੋਟਲਾ ਛਪਾਕੀ। ਨੈਕਸਟ ਕੁਐਸਚਨ ਕਹਿੰਦਾ ਹੈ ਦੋਸਤੋ, ਪੁਰਾਤਨ ਸਮੇਂ ਵਿੱਚ ਕਾਲਾ ਸੱਪ ਇਹਨਾਂ ਵਿੱਚੋਂ ਕਿਸ ਚੀਜ਼ ਦਾ ਨਾਮ ਸੀ? ਤਾਂ ਤੁਹਾਨੂੰ ਮੈਂ ਦੱਸ ਦਿੰਦਾ ਹਾਂ, ਇਹ ਕੁਐਸਚਨ ਤੁਹਾਨੂੰ ਕਨਫਿਊਜ਼ ਕਰਨ ਵਾਲਾ ਹੈ। ਕਾਲਾ ਸੱਪ, ਕਾਲਾ ਸੱਪ ਹੈ ਜੋ ਕੀ ਹੈ, ਜੇਕਰ ਅਸੀਂ ਦੇਖਿਆ ਜਾਵੇ ਤਾਂ ਸੰਗੀਤ ਸਾਜ਼ ਵੀ ਹੈ ਤੇ ਰਵਾਇਤੀ ਪਹਿਨਣ ਵਾਲੇ ਉਪਕਰਨ ਪਰਾਂਦੇ ਦਾ ਨਾਮ ਵੀ ਹੈ। ਤਾਂ ਦੋਸਤੋ, ਹੁਣ ਤੁਸੀਂ ਇਹ ਦੇਖਣਾ ਹੈ, ਜਦੋਂ ਮੂਹਰੇ ਕਾਲਾ ਸੱਪ ਪਾਇਆ ਹੋਵੇਗਾ ਤਾਂ ਇਸ ਦਾ ਆਨਸਰ ਆਵੇਗਾ ਪਹਿਨਣ ਵਾਲਾ ਗਹਿਣਾ, ਪਰਾਂਦੇ ਦਾ ਨਾਮ ਹੈ ਕਾਲਾ ਸੱਪ। ਜੋ ਦੂਸਰਾ ਹੈ ਉਹ ਮੈਂ ਤੁਹਾਨੂੰ ਅੱਗੇ ਕੁਐਸਚਨ ਦੱਸਾਂਗਾ, ਉਸ ਵਿੱਚ ਪਤਾ ਲੱਗ ਜਾਵੇਗਾ। ਗਲਤ ਨਹੀਂ ਕਰਕੇ ਆਉਣਾ ਦੋਸਤੋ ਇਹ ਕੁਐਸਚਨ।
ਅਗਲਾ ਕੁਐਸਚਨ ਕਹਿੰਦਾ ਚੌਂਕ ਪੂਰਨਾ ਕੀ ਹੁੰਦਾ ਹੈ? ਤਾਂ ਇਸ ਦਾ ਆਨਸਰ ਹੈ ਮਿੱਟੀ ਦੀ ਕੰਧ ਉੱਤੇ ਚਿੱਤਰਕਾਰੀ ਕਰਨੀ ਕੀ ਹੈ? ਚੌਂਕ ਪੂਰਨਾ। ਚੌਂਕ ਪੂਰਿਆ ਮਤਲਬ ਕਿ ਚਮਕਾਇਆ। ਤਾਂ ਬਰਤਨ ਬਣਾਉਣ ਦੀ ਕਲਾ ਨਾ ਲਾ ਕੇ ਆਇਓ, ਲੋਕ ਖਿਡੌਣੇ ਬਣਾਉਣ ਦੀ ਕਲਾ, ਕਿਉਂਕਿ ਪੰਜਾਬੀ ਸੱਭਿਆਚਾਰ 'ਚ ਕੀ ਹੈ, ਇਸ ਤਰ੍ਹਾਂ ਦੀਆਂ ਜੋ ਗੱਲਾਂ ਆਉਂਦੀਆਂ ਹਨ ਜੋ ਸਾਰੀਆਂ ਹੀ ਸਹੀ ਲੱਗਣਗੀਆਂ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ ਹੇਠਾਂ ਦਿੱਤੇ ਕਿਹੜੇ ਨਾਚ ਤੋਂ ਪਹਿਲਾਂ ਦੇਵਤਿਆਂ ਨੂੰ ਭੇਟ ਚੜਾਉਣ ਦੀ ਪ੍ਰਥਾ ਹੈ? ਤਾਂ ਇੱਥੇ ਨਾਚ ਦੀ ਗੱਲ ਆ ਗਈ, ਤਾਂ ਕੀ ਹੈ? ਦੇਵਤਿਆਂ ਨੂੰ ਭੇਟ ਚੜਾਉਣ ਦੀ ਪ੍ਰਥਾ। ਕੁਐਸਚਨ ਆਉਂਦਾ ਹੈ ਕਿਸ ਮੇਲੇ ਵਿੱਚ ਸ਼ੀਤਲਾ ਦੇਵੀ ਦੀ ਪੂਜਾ ਹੁੰਦੀ ਹੈ? ਤਾਂ ਜਰਗ ਦਾ ਮੇਲਾ ਹੁੰਦਾ ਹੈ। ਬਟ ਇੱਥੇ ਹੈ ਕਿਹੜਾ ਨਾਚ ਹੈ, ਨਾਚ ਤੋਂ ਪਹਿਲਾਂ ਦੇਵਤਿਆਂ ਨੂੰ ਭੇਟ ਚੜਾਉਣ ਦੀ ਪ੍ਰਥਾ ਹੈ? ਤਾਂ ਉਹ ਹੈ ਦੋਸਤੋ ਕਾਰਥੀ, ਯਾਦ ਰੱਖਣਾ ਹੈ ਕਾਰਥੀ। ਨੈਕਸਟ ਕੁਐਸਚਨ ਕਹਿੰਦਾ ਹੈ ਦੋਸਤੋ, ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ ਦੋਸਤੋ। ਅਗਲਾ ਕੁਐਸਚਨ ਹੈ ਕਵਾਲੀਆਂ ਕਿੰਨੇ ਤਰੀਕਿਆਂ ਵਿੱਚ ਗਾਈਆਂ ਜਾਂਦੀਆਂ ਹਨ? ਗਾਈ ਜਾਂਦੀ ਹੈ ਨਹੀਂ, ਗਾਈਆਂ ਜਾਂਦੀਆਂ ਹਨ, ਜਾਂ ਇੱਥੇ ਹੁਣ ਕਵਾਲੀ ਕਿੰਨੇ ਤਰੀਕਿਆਂ ਵਿੱਚ ਗਾਈ ਜਾਂਦੀ ਹੈ? ਤਾਂ ਦੋਸਤੋ ਇਹ ਮਿਸਟੇਕ ਹੈ ਉਹਨਾਂ ਦੀ, ਐਗਜ਼ਾਮੀਨਰ the, but ਆਪਾਂ ਕੀ ਹੈ ਰਾਈਟ ਆਨਸਰ ਲਾਉਣਾ ਹੈ 5। ਤਾਂ 5 ਤਰੀਕਿਆਂ ਦੀਆਂ ਹੁੰਦੀਆਂ ਹਨ ਕਵਾਲੀਆਂ ਜੋ ਗਾਈਆਂ ਜਾਂਦੀਆਂ ਹਨ ਦੋਸਤੋ। ਨੈਕਸਟ ਕੁਐਸਚਨ ਹੈ, ਕਹਿੰਦਾ ਹੈ ਕਵਾਲੀ ਦੀ ਕਿਹੜੀ ਥੀਮ ਗੈਰ ਧਾਰਮਿਕ ਹੈ? ਤਾਂ ਗੈਰ ਧਾਰਮਿਕ ਦੀ ਗੱਲ ਆ ਗਈ, ਥੀਮ ਮਤਲਬ ਕੀ ਹੈ, ਕੋਈ 5 ਟਾਈਪ ਦੀਆਂ ਉਹਨਾਂ 'ਚੋਂ ਇੱਕ ਹੋਵੇਗੀ ਜੋ ਗੈਰ ਹੋਵੇਗੀ। ਤਾਂ ਦੇਖੋ ਸਿੱਧਾ ਹੀ ਸਾਨੂੰ ਪਤਾ ਲੱਗਾ ਗਜ਼ਲ, ਜੋ ਗਜ਼ਲ ਹੈ ਇਹ ਕੀ ਆਪਦੇ ਆਪ ਵਿੱਚ ਅਨੋਖੀ ਹੈ, ਤਾਂ ਗਜ਼ਲ ਕੀ ਹੈ ਕਵਾਲੀ ਦੇ ਵਿੱਚ ਨਹੀਂ ਆਉਂਦੀ ਦੋਸਤੋ। ਹਮਦ, ਨਾਤ ਸ਼ਰੀਫ, ਮਨਕਾਬਤ ਇਹ ਯਾਦ ਰੱਖਣੇ ਹਨ। ਨੈਕਸਟ ਕੁਐਸਚਨ ਕਹਿੰਦਾ ਹੈ ਹੇਠਾਂ ਦਿੱਤੇ ਪੰਜਾਬੀ ਸੱਭਿਆਚਾਰ ਦੇ ਲੋਕ ਗੀਤਾਂ ਵਿੱਚ ਕਿਹੜਾ ਗੀਤ ਵਿਆਹ ਸਮੇਂ ਲਾੜੀ ਦੇ ਪੱਖ ਤੋਂ ਨਹੀਂ ਗਾਇਆ ਜਾਂਦਾ? ਤਾਂ ਇਸ ਤਰ੍ਹਾਂ ਦੇ ਕੁਐਸਚਨ ਬੜੇ ਆ ਰਹੇ ਹਨ। ਲਾੜੇ ਦੀ ਕੀ ਆ ਉਹ ਕੁਐਸਚਨ ਆਇਆ ਸੀ ਬੁੱਧੀ, ਇਸ ਤਰ੍ਹਾਂ ਦਾ ਕੁਐਸਚਨ ਬੁੱਧੀ ਪਰਖਣ ਦੇ ਲਈ ਕੀ ਕੀਤਾ ਜਾਂਦਾ ਹੈ? ਤਾਂ ਦੇਖੋ ਲਾੜੀ ਦੇ ਪੱਖ ਤੋਂ ਨਹੀਂ ਗਾਇਆ ਜਾਂਦਾ, ਤਾਂ ਲਾੜੀ ਆਇਆ ਹੈ ਇੱਥੇ ਦੋਸਤੋ। ਸੁਹਾਗ ਹੈ, ਲੜਕੀਆਂ ਵੱਲੋਂ ਗਾਏ ਜਾਂਦੇ ਹਨ, ਤਾਂ ਇਹ ਤਾਂ ਸਹੀ ਹੋ ਗਿਆ, ਮਤਲਬ ਕਿ ਅਸੀਂ ਗਲਤ ਕਰਾਂਗੇ। ਕੰਗਣਾ, ਜਾਗੋ, ਮਿਲਣੀ। ਹੁਣ ਜਾਗੋ ਕੀ ਹੈ, ਲੜਕੇ ਤੇ ਲੜਕੀਆਂ ਵਾਲੇ ਪਾਸੋਂ ਦੋਨਾਂ ਪਾਸੋਂ ਗਾਇਆ ਜਾਂਦਾ ਹੈ ਜਾਗੋ, ਤਾਂ ਇਹ ਵੀ ਗਲਤ ਹੋ ਗਿਆ। ਮਿਲਣੀ, ਮਿਲਣੀ ਕੀ ਹੈ, ਲੜਕੀਆਂ ਵਾਲੇ ਪਾਸੋਂ ਕੀਤੀ ਜਾਂਦੀ ਹੈ, ਇਹ ਵੀ ਗਲਤ। ਤਾਂ ਕੰਗਣਾ ਕੀ ਹੋ ਗਿਆ ਸਾਡਾ ਰਾਈਟ ਆਨਸਰ ਹੋ ਗਿਆ ਦੋਸਤੋ। ਨੈਕਸਟ ਕੁਐਸਚਨ ਕਹਿੰਦਾ ਹੈ ਕਵਿਤਾ ਜਾਂ ਗੀਤ ਜੋ ਕਿ ਇੱਕ ਕਹਾਣੀ ਨੂੰ ਛੋਟੇ-ਛੋਟੇ ਪੈਰਿਆਂ ਵਿੱਚ ਬਿਆਨ ਕਰਦੀ ਹੈ ਉਸ ਨੂੰ ਕੀ ਕਿਹਾ ਜਾਂਦਾ ਹੈ? ਤਾਂ ਕਿਹਾ ਜਾਂਦਾ ਹੈ ਸਿੱਠਣੀਆਂ, ਗਾਥਾ ਗੀਤ, ਸ਼ੋਕ ਗੀਤ, ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ ਇਹਨਾਂ ਨੂੰ ਸਿੱਠਣੀਆਂ ਵੀ ਨਹੀਂ ਕਹਿੰਦੇ, ਗਾਥਾ ਗੀਤ ਵੀ ਨਹੀਂ ਕਹਿੰਦੇ, ਸ਼ੋਕ ਗੀਤ ਵੀ ਨਹੀਂ ਕਹਿੰਦੇ, ਤਾਂ ਇਸ ਦਾ ਆਨਸਰ ਕੀ ਆਵੇਗਾ? ਉਪਰੋਕਤ ਵਿੱਚੋਂ ਕੋਈ ਨਹੀਂ।
ਅਗਲਾ ਕੁਐਸਚਨ ਕਹਿੰਦਾ ਹੈ ਜੋੜੀ, ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਜੋੜੀ ਯਾਦ ਰੱਖਣਾ, ਜੋੜੀ ਦੋ ਨਾਲੀ ਇੱਕੋ ਚੀਜ਼ ਦੇ ਨਾਮ ਹਨ, ਜੋੜੀ ਵੀ ਕਿਹਾ ਜਾਂਦਾ ਉਸਨੂੰ, ਦੋ ਨਾਲੀ ਵੀ ਕਿਹਾ ਜਾਂਦਾ ਹੈ, ਸਤਾਰਾ ਵੀ ਕਿਹਾ ਜਾਂਦਾ ਹੈ। ਕਿਸ ਦੇ ਨਾਮ ਹਨ, ਤਾਂ ਦੇਖਣਾ ਹੈ ਅਸੀਂ। ਤਾਂ ਦੇਖੋ ਦੋਸਤੋ, ਡਫਲੀ, ਡਫਲੀ ਕੀ ਹੈ, ਇਸ ਦਾ ਗਲਤ ਆਨਸਰ ਹੋਵੇਗਾ। ਢੱਡ, ਇਹ ਵੀ ਕੀ ਹੈ, ਗਲਤ ਹੋਵੇਗਾ। ਅਲਗੋਜ਼ਾ, ਬੁਕਚੂ, ਬੁਕਚੂ ਕੀ ਹੈ, ਗਲਤ ਹੋਵੇਗਾ। ਅਲਗੋਜ਼ਾ ਕੀ ਹੋਵੇਗਾ, ਸਹੀ ਆਨਸਰ ਹੋਵੇਗਾ ਦੋਸਤੋ। ਅਲਗੋਜ਼ੇ ਦੀ ਕੀ ਹੈ, ਇਸ ਤਰ੍ਹਾਂ ਹੁੰਦੀ ਹੈ, ਤਾਂ ਇੱਕ ਏ ਤੇ ਇੱਕ ਏ, ਦੋ ਬੰਸਰੀਆਂ ਹੁੰਦੀਆਂ ਹਨ, ਮਤਲਬ ਕਿ ਇਸ ਨੂੰ ਜੋੜੀ ਵੀ ਕਿਹਾ ਜਾਂਦਾ ਹੈ, ਦੋ ਨਾਲੀ ਵੀ ਕਿਹਾ ਜਾਂਦਾ ਹੈ ਤੇ ਸਤਾਰਾ ਵੀ ਕਿਹਾ ਜਾਂਦਾ ਹੈ। ਇਹ ਯਾਦ ਰੱਖਣਾ ਹੈ ਦੋਸਤੋ, ਕਿਉਂਕਿ PSSSBclerk ਦੇ ਵਿੱਚ ਕੁਐਸਚਨ ਇਹ ਆ ਚੁੱਕਾ ਹੈ। ਉਹ ਹੋਰ ਲੈਵਲ ਦਾ ਕੁਐਸਚਨ ਸੀ, ਉੱਥੇ ਉਹਨਾਂ ਨੇ ਸਾਜ਼ ਹੀ ਪੁੱਛਿਆ ਸੀ, ਬਟ ਇਹ ਤਿੰਨ ਨਾਮ ਵੀ ਤੁਹਾਨੂੰ ਪਤਾ ਹੋਣੇ ਚਾਹੀਦੇ ਹਨ। ਤਾਂ ਅਲਗੋਜ਼ਾ ਹੈ ਦੋਸਤੋ। ਅਗਲਾ ਕੁਐਸਚਨ ਕਹਿੰਦਾ ਹੈ ਛਿੱਕਾ ਕਿਸ ਸਾਜ਼ ਦਾ ਇੱਕ ਹੋਰ ਨਾਮ ਹੈ? ਤਾਂ ਦੇਖੋ ਛਿੱਕਾ, ਇਸ ਨੂੰ ਮੈਂ ਦੱਸ ਦੇਵਾਂ ਕਿ ਹੋਰ ਨਾਮ ਇਸ ਨੂੰ ਗਿੜਦਾ ਵੀ ਕਹਿੰਦੇ ਹਨ। ਗਿੜਦਾ ਵੀ ਯਾਦ ਰੱਖਣਾ ਹੈ, ਗਿੜਦਾ, ਗਿੜਦਾ ਵੀ ਯਾਦ ਰੱਖਣਾ ਹੈ। ਇਹ ਇਸ ਟਾਈਪ ਦਾ ਹੁੰਦਾ ਹੈ ਦੋਸਤੋ ਕਿ ਇਸ ਤਰ੍ਹਾਂ ਹੁੰਦਾ ਹੈ, ਗਲਤ ਬਣ ਗਿਆ, ਚਲੋ ਇਹ ਇਸ ਤਰ੍ਹਾਂ ਦਾ ਹੋ ਸਕਦਾ, ਹਾਂਜੀ ਇਸ ਤਰ੍ਹਾਂ ਦਾ ਹੁੰਦਾ ਹੈ। ਤਾਂ ਇਹ ਕੀ ਹੈ, ਭੰਗੜੇ ਵਾਲਿਆਂ ਦਾ, ਪਹਿਲੀ ਗੱਲ ਤਾਂ ਯਾਦ ਰੱਖਣਾ ਇਹ ਭੰਗੜਾ, ਭੰਗੜੇ ਦੇ ਵਿੱਚ ਕੀ ਹੈ ਵਰਤਿਆ ਜਾਂਦਾ ਹੈ, ਭਾਵੇਂ ਮਲਵਈ ਗਿੱਧਾ ਹੋਵੇ, ਮਤਲਬ ਕੀ ਹੈ ਭੰਗੜੇ ਦਾ ਕੀ ਹੈ ਸਾਜ਼ ਹੈ ਛਿੱਕਾ। ਤਾਂ ਇਸ ਨੂੰ ਕੀ ਕਹਿੰਦੇ ਹਨ? ਸਰੰਗੀ ਨਹੀਂ ਕਹਿੰਦੇ, ਰਬਾਬ ਨਹੀਂ ਕਹਿੰਦੇ, ਸਰੌਂਦ ਨਹੀਂ ਕਹਿੰਦੇ, ਇਸ ਨੂੰ ਸੱਪ ਕਹਿੰਦੇ ਹਨ। ਪਹਿਲਾਂ ਵਾਲਾ ਕੁਐਸਚਨ ਸੀ ਕਾਲਾ ਸੱਪ, ਬਟ ਇਹ ਕੀ ਹੈ, ਕੱਲਾ ਸੱਪ ਹੈ। ਤਾਂ ਯਾਦ ਰੱਖਣਾ ਜਦੋਂ ਕਾਲਾ ਸੱਪ ਆ ਗਿਆ ਤਾਂ ਪਰਾਂਦੀ ਆਵੇਗਾ, ਕੱਲਾ ਸੱਪ ਆਵੇਗਾ ਤਾਂ ਛਿੱਕਾ ਆਵੇਗਾ ਜਾਂ ਗਿੜਦਾ ਆਵੇਗਾ, ਯਾਦ ਰੱਖਣਾ ਹੈ ਦੋਸਤੋ। ਤਾਂ ਇਹ ਸੀ ਤੁਹਾਡੇ ਲਈ ਇੰਪੋਰਟੈਂਟ ਕੁਐਸਚਨ ਦੋਸਤੋ। ਕਿੰਨੇ ਸਹੀ ਹੋਏ, ਕਿੰਨੇ ਗਲਤ ਹੋਏ, ਇਹ ਤੁਹਾਨੂੰ ਪਤਾ ਹੋਵੇਗਾ। ਬਟ ਕੀ ਹੈ, ਜੇਕਰ ਦੇਖਿਆ ਜਾਵੇ ਆਉਣ ਵਾਲੀਆਂ ਵੈਕੈਂਸੀ ਤੇ ਪੇਪਰ ਹੋਣ ਵਾਲੇ ਹਨ ਉਹਨਾਂ ਦੇ ਲਈ ਤਾਂ ਸਾਰਿਆਂ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤਾਂ ਦੋਸਤੋ ਮੈਥ ਰੀਜਨਿੰਗ ਦੀਆਂ ਵੀਡੀਓ ਵੀ ਨਾਲ ਨਾਲ ਅਪਲੋਡ ਕਰਦਾ ਰਵਾਂਗਾ ਅਤੇ ਜੀਕੇ ਦੀਆਂ ਵੀ। ਤਾਂ ਦੋਸਤੋ ਵੀਡੀਓ ਨੂੰ ਸਾਰਿਆਂ ਨੂੰ ਦੇਖਣਾ ਜੇਕਰ ਤੁਸੀਂ ਗੌਰਮੈਂਟ ਜੋਬ ਪ੍ਰਾਪਤ ਕਰਨੀ ਚਾਹੁੰਦੇ ਹੋ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।